ਕਿਸੇ ਨੇ ਬਹੁਤ ਸੋਹਣਾ ਕਿਹਾ ਹੈ ਕਿ ਇਨਸਾਨ ਹੀ ਇਨਸਾਨ ਦੇ ਕੰਮ ਆਉਂਦਾ ਹੈ। ਆਪਸ ਵਿੱਚ ਪਿਆਰ ਬਣਾਈ ਰੱਖੋ, ਭਗਵਾਨ ਤਾਂ ਤੁਹਾਨੂੰ ਖੁਦ ਹੀ ਮਿਲ ਜਾਣਗੇ। ਅੱਜ ਇੱਕ ਤੁਹਾਡੇ ਲਈ ਇੱਕ ਨਾਸਤਿਕ ਇਨਸਾਨ ਦੀ ਕਹਾਣੀ, ਜਿਸ ਦਾ ਭਗਵਾਨ ਵਿੱਚ ਬਿਲਕੁਲ ਵੀ ਭਰੋਸਾ ਨਹੀਂ ਸੀ। ਉਸ ਨੂੰ ਭਗਵਾਨ ਤੇ ਬਿਲਕੁਲ ਵੀ ਵਿਸ਼ਵਾਸ ਨਹੀਂ ਸੀ। ਉਹ ਜਿੱਥੇ ਵੀ ਜਾਂਦਾ, ਲੋਕਾਂ ਨੂੰ ਇਹੀ ਕਹਿੰਦਾ ਕਿ ਭਗਵਾਨ ਨਹੀਂ ਹੁੰਦੇ ਹਨ, ਕੀ ਤੁਸੀਂ ਵਾਰ-ਵਾਰ ਭਗਵਾਨ ਭਗਵਾਨ ਕਰਦੇ ਰਹਿੰਦੇ ਹੋ? ਆਪਣਾ ਕੰਮ ਆਪ ਹੀ ਕਰਨਾ ਪੈਂਦਾ ਹੈ, ਭਗਵਾਨ ਨਹੀਂ ਆਉਂਦਾ। ਉਹ ਹਮੇਸ਼ਾ ਇਹੀ ਗੱਲਾਂ ਕਰਦਾ ਰਹਿੰਦਾ ਸੀ, ਬਹਿਸ ਕਰਦਾ ਰਹਿੰਦਾ ਸੀ ਲੋਕਾਂ ਨਾਲ। ਇੱਕ ਦਿਨ ਉਹ ਕਿਤੇ ਜਾ ਰਿਹਾ ਸੀ ਆਪਣੀ ਬਾਈਕ 'ਤੇ, ਤੇ ਸੜਕ ਦੇ ਕਿਨਾਰੇ ਉਸ ਦਾ ਐਕਸੀਡੈਂਟ ਹੋ ਗਿਆ। ਉਹ ਜ਼ਖਮੀ ਪਿਆ ਸੀ ਜ਼ਮੀਨ 'ਤੇ ਅਤੇ ਕਲਯੁੱਗ ਦਾ ਜ਼ਮਾਨਾ ਹੈ, ਇੱਥੇ ਕਿੱਥੇ ਲੋਕ ਇੱਕ ਦੂਜੇ ਦੀ ਮਦਦ ਕਰਦੇ ਹਨ। ਉਹ ਲੋਕਾਂ ਨੂੰ ਬੁਲਾ ਰਿਹਾ ਸੀ ਕਿ ਕੋਈ ਮੇਰੀ ਮਦਦ ਕਰ ਦਿਓ, ਪਰ ਕੋਈ ਨਹੀਂ ਆ ਰਿਹਾ ਸੀ। ਲੋਕ ਉਸ ਦੀਆਂ ਫੋਟੋਆਂ ਖਿੱਚ ਕੇ, ਵੀਡੀਓਜ਼ ਬਣਾ ਕੇ ਅੱਗੇ ਵਧਦੇ ਜਾ ਰਹੇ ਸਨ ਅਤੇ ਉਸ ਨੂੰ ਲੱਗਿਆ ਕਿ ਕੋਈ ਮੇਰੀ ਮਦਦ ਦੇ ਲਈ ਨਹੀਂ ਆ ਰਿਹਾ ਹੈ। ਤਾਂ ਉਸ ਨਾਸਤਿਕ ਇਨਸਾਨ ਨੇ ਵੀ ਭਗਵਾਨ ਸ਼੍ਰੀ ਕ੍ਰਿਸ਼ਨ ਨੂੰ ਬੁਲਾਇਆ। ਬਸ ਇੱਕ ਵਾਰ ਉਸਨੇ ਮਨ ਵਿੱਚ ਕਿਹਾ ਕਿ ਹੇ ਕਨ੍ਹਈਆ, ਤੁਸੀਂ ਹੀ ਆ ਕੇ ਸੰਭਾਲ ਲਵੋ। ਥੋੜ੍ਹੀ ਦੇਰ ਬਾਅਦ ਉੱਥੋਂ ਇੱਕ ਸਬਜ਼ੀ ਵਾਲਾ ਲੰਘਿਆ। ਉਸਨੇ ਦੇਖਿਆ ਕਿ ਜ਼ਖਮੀ ਵਿਅਕਤੀ ਪਿਆ ਹੈ ਸੜਕ ਦੇ ਕਿਨਾਰੇ 'ਤੇ। ਉਸ ਨੂੰ ਉਠਾਇਆ ਤੇ ਉਸ ਨੂੰ ਹਸਪਤਾਲ ਪਹੁੰਚਾਇਆ। ਉਸ ਦੇ ਘਰ ਫੋਨ ਕੀਤਾ, ਘਰ ਵਾਲਿਆਂ ਨੂੰ ਬੁਲਾਇਆ, ਕਿਹਾ ਸਾਹਿਬ ਤੁਹਾਡੇ ਪਰਿਵਾਰ ਦਾ ਕੋਈ ਮੈਂਬਰ ਇੱਥੇ ਦਾਖਲ ਹੈ। ਘਰ ਵਾਲੇ ਆਏ ਤਾਂ ਉਸਨੇ ਕਿਹਾ ਮੈਂ ਜਲਦੀ ਵਿੱਚ ਹਾਂ, ਮੈਂ ਜਾਣਾ ਹੈ। ਘਰ ਵਾਲਿਆਂ ਨੇ ਕਿਹਾ ਨਾਮ ਤਾਂ ਦੱਸ ਜਾਓ ਆਪਣਾ। ਤਾਂ ਉਹ ਬੋਲਿਆ ਸਬਜ਼ੀ ਵੇਚਦਾ ਹਾਂ, ਨਾਮ ਮੇਰਾ ਬਾਂਕੇ ਬਿਹਾਰੀ ਹੈ। ਘਰ ਵਾਲਿਆਂ ਨੇ ਕਿਹਾ ਆਪਣਾ ਪਤਾ ਲਿਖਵਾ ਜਾਓ, ਜਦੋਂ ਇਹ ਠੀਕ ਹੋ ਜਾਣਗੇ ਲੈ ਕੇ ਆਵਾਂਗੇ ਤੁਹਾਨੂੰ ਮਿਲਾਉਣ ਲਈ, ਘੱਟ ਤੋਂ ਘੱਟ ਤੁਹਾਡਾ ਧੰਨਵਾਦ ਤਾਂ ਕਰ ਸਕੇ। ਉਹ ਆਦਮੀ ਆਪਣਾ ਪਤਾ ਲਿਖਵਾ ਕੇ ਚਲਿਆ ਗਿਆ ਤੇ ਉਹ ਨਾਸਤਿਕ ਵਿਅਕਤੀ ਹਸਪਤਾਲ ਵਿੱਚ ਹੌਲੀ-ਹੌਲੀ ਠੀਕ ਹੋਣ ਲੱਗਾ ਤੇ ਕਹਿਣ ਲੱਗਾ ਉਹੀ ਗੱਲਾਂ ਲੋਕਾਂ ਨੂੰ ਜੋ ਹਮੇਸ਼ਾ ਕਹਿੰਦਾ ਕਿ ਦੇਖੋ ਭਗਵਾਨ ਕੁਝ ਨਹੀਂ ਹੁੰਦਾ, ਮੈਂ ਵੀ ਇੱਕ ਵਾਰ ਬੁਲਾਇਆ ਸੀ, ਭਗਵਾਨ ਨਹੀਂ ਆਇਆ, ਇੱਕ ਸਬਜ਼ੀ ਵਾਲਾ ਆਇਆ ਸੀ ਅਤੇ ਉਸਨੇ ਆ ਕੇ ਮੈਨੂੰ ਹਸਪਤਾਲ ਤੱਕ ਪਹੁੰਚਾਇਆ। ਭਗਵਾਨ ਨੂੰ ਬੁਲਾਇਆ ਸੀ ਪਰ ਭਗਵਾਨ ਤਾਂ ਆਏ ਹੀ ਨਹੀਂ। ਉਹ ਹਰ ਕਿਸੇ ਨੂੰ ਇਹੀ ਕਹਿ ਰਿਹਾ ਸੀ। ਲੋਕ ਕਹਿੰਦੇ ਸਨ ਨਹੀਂ, ਭਗਵਾਨ ਨੇ ਇਸ ਨੂੰ ਭੇਜਿਆ ਹੋਵੇਗਾ। ਉਹ ਬੋਲਿਆ ਨਹੀਂ ਨਹੀਂ, ਭਗਵਾਨ ਨੇ ਨਹੀਂ ਭੇਜਿਆ, ਉਹ ਤਾਂ ਆਪ ਜਾ ਰਿਹਾ ਸੀ ਵਿਚਾਰਾ, ਨੇਕ ਆਦਮੀ ਸੀ, ਇਸ ਲਈ ਮੇਰੀ ਮਦਦ ਕਰਨ ਲਈ ਰੁਕ ਗਿਆ। ਉਸਦੇ ਘਰ ਵਾਲਿਆਂ ਨੇ ਕਿਹਾ ਹੁਣ ਤੂੰ ਠੀਕ ਹੋ ਗਿਆ ਹੈ, ਇੱਕ ਕੰਮ ਕਰਦੇ ਹਾਂ, ਅਸੀਂ ਉਸ ਸਬਜ਼ੀ ਵਾਲੇ ਨਾਲ ਵਾਅਦਾ ਕੀਤਾ ਸੀ ਕਿ ਤੁਹਾਨੂੰ ਮਿਲਾਉਣ ਲਈ ਜ਼ਰੂਰ ਲੈ ਕੇ ਆਵਾਂਗੇ। ਤਾਂ ਚੱਲਦੇ ਹਾਂ ਨਾ ਉਸਦੇ ਘਰ ਵਿੱਚ ਇੱਕ ਵਾਰ, ਉਸਨੇ ਪਤਾ ਵੀ ਲਿਖਵਾਇਆ ਹੋਇਆ ਹੈ। ਤਾਂ ਜੋ ਪਤਾ ਲਿਖਵਾਇਆ ਹੋਇਆ ਸੀ ਉਸ ਪਤੇ 'ਤੇ ਉਹ ਸਬਜ਼ੀ ਵਾਲੇ ਨੂੰ ਮਿਲਣ ਲਈ ਜੋ ਨਾਸਤਿਕ ਤੇ ਉਸ ਦਾ ਪਰਿਵਾਰ ਸੀ, ਸਾਰੇ ਉੱਥੇ ਜਾ ਕੇ ਦੇਖਦੇ ਹਨ ਕਿ ਉੱਥੇ ਕੋਈ ਘਰ ਹੈ ਹੀ ਨਹੀਂ, ਉੱਥੇ ਤਾਂ ਇੱਕ ਵੱਡਾ ਸਾਰਾ ਮੰਦਰ ਸੀ। ਮੰਦਰ ਦੇ ਪੁਜਾਰੀ ਨੂੰ ਪੁੱਛਿਆ ਕਿ ਭਾਈ, ਇੱਥੇ ਨੇੜੇ ਤੇੜੇ ਕੋਈ ਬਾਂਕੇ ਬਿਹਾਰੀ ਰਹਿੰਦਾ ਹੈ? ਪੁਜਾਰੀ ਨੇ ਇਸ਼ਾਰਾ ਕੀਤਾ ਮੰਦਰ ਵਿੱਚ ਅੰਦਰ ਜੋ ਮੂਰਤੀ ਸੀ ਉਸ ਵੱਲ ਅਤੇ ਕਿਹਾ ਕਿ ਇਹੀ ਹਨ ਇੱਕਮਾਤਰ ਬਾਂਕੇ ਬਿਹਾਰੀ, ਹੋਰ ਤਾਂ ਕੋਈ ਇੱਥੇ ਇਸ ਨਾਮ ਨਾਲ ਨਹੀਂ ਹੈ। ਉਸ ਨਾਸਤਿਕ ਵਿਅਕਤੀ ਦੀਆਂ ਅੱਖਾਂ ਵਿੱਚ ਹੰਝੂ ਆ ਗਏ, ਜ਼ਮੀਨ ਤੇ ਗਿਰ ਗਿਆ ਤੇ ਡੰਡਵਤ ਪ੍ਰਣਾਮ ਕਰਨ ਲੱਗਾ ਅਤੇ ਕਹਿਣ ਲੱਗਾ, ਭਗਵਾਨ, ਮੈਂ ਮੂਰਖ ਸੀ, ਦੁਨੀਆ ਨੂੰ ਇਹੀ ਕਹਿੰਦਾ ਰਿਹਾ ਕਿ ਤੁਸੀਂ ਕਿਸੇ ਨੂੰ ਭੇਜ ਦਿੱਤਾ ਹੋਵੇਗਾ, ਅਜਿਹਾ ਕੁਝ ਨਹੀਂ ਹੈ। ਉਹ ਤਾਂ ਸਿਰਫ ਸਬਜ਼ੀ ਵਾਲੇ ਦਾ ਦਿਲ ਚੰਗਾ ਸੀ। ਮੈਨੂੰ ਨਹੀਂ ਪਤਾ ਸੀ ਕਿ ਸਬਜ਼ੀ ਵਾਲਾ ਬਣ ਕੇ ਤੁਸੀਂ ਖੁਦ ਆ ਗਏ ਸੀ। ਮੇਰੀਆਂ ਇਹਨਾਂ ਅੱਖਾਂ ਨਾਲ ਮੈਂ
ਦੇਖਿਆ, ਪਰ ਸਮਝ ਨਹੀਂ ਪਾਇਆ। ਮੈਨੂੰ ਮਾਫ਼ ਕਰ ਦਿਓ ਪ੍ਰਭੂ। ਮੈਂ ਸਿਰਫ਼ ਇੱਕ ਵਾਰ ਬੁਲਾਇਆ, ਜੀਵਨ ਭਰ ਤੁਹਾਡੀ ਬੁਰਾਈ ਕਰਦਾ ਰਿਹਾ, ਫਿਰ ਵੀ ਇੱਕ ਵਾਰ ਬੁਲਾਇਆ ਤੇ ਤੁਸੀਂ ਇੱਕ ਪੁਕਾਰ 'ਤੇ ਚਲੇ ਆਏ। ਜਦੋਂ ਉਹ ਨਾਸਤਿਕ ਵਿਅਕਤੀ ਮੰਦਰ ਤੋਂ ਬਾਹਰ ਨਿਕਲਿਆ ਤਾਂ ਬੋਰਡ ਲੱਗਿਆ ਹੋਇਆ ਸੀ, ਜਿਸ 'ਤੇ ਲਿਖਿਆ ਹੋਇਆ ਸੀ ਕਿ ਇਨਸਾਨਾਂ ਨੂੰ ਇੱਕ ਦੂਜੇ ਦੇ ਕੰਮ ਆਉਂਦੇ ਰਹਿਣਾ ਚਾਹੀਦਾ ਹੈ, ਇੱਕ ਦੂਜੇ ਨਾਲ ਪਿਆਰ ਬਣਾ ਕੇ ਰੱਖੋ, ਮੈਂ ਤਾਂ ਤੁਹਾਨੂੰ ਖੁਦ ਹੀ ਮਿਲ ਜਾਵਾਂਗਾ।
ਇਸ ਛੋਟੀ ਜਿਹੀ ਕਹਾਣੀ ਦਾ ਸਾਰ ਇਹ ਕਹਿੰਦਾ ਹੈ ਕਿ ਪਿਆਰ ਤਾਂ ਬਣਾਈ ਰੱਖੋ, ਪਰ ਨਾਲ ਹੀ ਉੱਪਰ ਵਾਲੇ ਤੇ ਭਰੋਸਾ ਬਣਾਈ ਰੱਖੋ, ਕਿਉਂਕਿ ਜੇ ਇੱਕ ਪੁਕਾਰ ਤੇ ਆ ਸਕਦੇ ਹਨ ਤਾਂ ਜੇ ਤੁਹਾਡਾ ਵਿਸ਼ਵਾਸ ਪੱਕਾ ਹੋ ਜਾਵੇ, ਤੁਹਾਡੀ ਸ਼ਰਧਾ ਅਟੁੱਟ ਹੋ ਜਾਵੇ ਤਾਂ ਤੁਹਾਡੇ ਸਾਰੇ ਕੰਮ ਹੁੰਦੇ ਚਲੇ ਜਾਣਗੇ। ਬਸ ਉੱਪਰ ਵਾਲੇ ਤੇ ਹਮੇਸ਼ਾ ਭਰੋਸਾ ਬਣਾਈ ਰੱਖੋ। ਧੰਨਵਾਦ।